ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਸਿਆਸਤ ਦੀ ਦੁਨੀਆ ਦੇ ਵਿੱਚ ਵੀ ਇਸ ਪਿੰਡ ਦਾ ਇੱਕ ਵੱਡਾ ਨਾਮ ਆ ਮਿੱਤਰੋ। ਮਾਲਾ ਕਲਾਂ ਪਿੰਡ ਦੇ ਵਿੱਚ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਨੀਲੀ ਰਾਵੀ ਨਸਲ ਦੀ ਝੋਟੀ ਵਿਖਾਉਣੀ ਆ ਘਰੇਲੂ ਪਰਿਵਾਰ ਦੇ ਘਰੋਂ। ਝੋਟੀ ਦਾ ਕੱਦ ਵੇਖ ਕੇ, ਸਿੰਗ ਵੇਖ ਕੇ ਤੁਹਾਨੂੰ ਇਹ ਆਈਡੀਆ ਲੱਗਦਾ ਹੋਊਗਾ ਵੀ ਇਹ ਦੂਜਾ ਤੀਜਾ ਸੂਆ ਹੋਊਗੀ। ਨਹੀਂ, ਇਹ ਪਹਿਲਣ ਸੂ ਰਹੀ ਆ ਕਰਮਾਂ ਵਾਲੀ। ਉਮਰ ਵੀ ਕੋਈ ਖਾਲੀ ਵੱਡੀ ਨਹੀਂ, ਇਹ ਨਹੀਂ ਹੈਗਾ ਵੀ ਇਹ ਵੱਡੀ ਹੋ ਕੇ ਬਣੀ ਆ। ਕੱਦ ਹੀ ਚੰਗਾ ਕਰਮਾਂ ਵਾਲੀ ਦਾ, ਢਾਂਚਾ ਹੀ ਚੰਗਾ ਵਾ। ਆਓ ਪਹਿਲਾਂ ਇਹਦੀ ਡਿਟੇਲ ਜਾਣਦੇ ਆ ਆਪਾਂ ਮਾਲਕ ਤੋਂ, ਫਿਰ ਇਹਨੂੰ ਤੋਰ ਫੇਰ ਕੇ ਵੇਖਾਂਗੇ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਠੀਕ ਆ ਵਧੀਆ, ਐਨ ਬਹੁਤ ਵਧੀਆ, ਕਿਰਪਾ ਦਾ।
ਸਿਹਤਾਂ, ਘਰ ਪਰਿਵਾਰ ਜੀ ਠੀਕ ਹੈ ਬਾਈ? ਨਾਮ ਦੱਸ ਦਈਏ।
ਕੁਲਵਿੰਦਰ ਸਿੰਘ ਗਿਆਨੀ, ਠਾਣਾ ਸਿੰਘ ਜੀ।
ਸਨ ਆਫ ਥਾਣਾ ਸਿੰਘ।
ਹਾਂਜੀ
ਬਾਈ ਕੁਲਵਿੰਦਰ ਸਿੰਘ, ਫਿਰ ਝੋਟੀ ਆ ਜਿਹੜੀ ਇਹ ਪਹਿਲਣੀ ਆ ਬਾਈ?
ਹਾਂਜੀ, ਪਹਿਲੇ ਸੂਏ ਸੂਣਾ ਜੀ।
ਠੀਕ ਹੈ। ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ 8 ਤੋਂ 10 ਦਿਨ ਲੈ ਜੂਗੀ ਜੀ।
8-10 ਦਿਨ ਲੈ ਜੂਗੀ।
ਹਾਂਜੀ ਹਾਂਜੀ,
ਤੇ ਤੁਹਾਡੇ ਤਜਰਬੇ ਮੁਤਾਬਕ ਪਹਿਲੇ ਸੂਏ ਚੰਗਾ ਦੁੱਧ ਦੇ ਦੂਗੀ, ਹੈ ਨਾ?
ਤਕਰੀਬਨ 14 ਕਿਲੋ ਦੁੱਧ ਦੇਊਗੀ।
ਦੇ ਦੂਗੀ, ਕੱਦ ਬਹੁਤ ਆ ਝੋਟੀ ਦਾ।
ਹਾਂ ਕਰਦਾ, ਇਹਦੀ ਮਾਂ ਨੇ ਵੀ ਦੁੱਧ ਬਹੁਤ ਦਿੱਤਾ ਜੀ।
ਹਾਂ
M29 ਮਾਂ ਸੀਗੀ ਇਹਦੀ, ਤੇ ਇਹ ਆਪਣੇ ਲੰਗਿਆਂ ਜਿਹੜਾ ਲੰਡਾ ਸਾਹਣ ਉਹਦੀ ਧੀ ਹੈ ਜੀ।
ਠੀਕ ਆ। ਹਾਂਜੀ, ਅੱਛਾ, ਇਹ ਲੰਡੇ ਸਾਹਣ ਦੀ ਧੀ ਆ।
ਹਾਂਜੀ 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 ਹਾਂਜੀ।
ਕਿਆ ਬਾਤ ਆ ਫਿਰ ਤਾਂ ਬਾਈ। ਤੇ ਬਾਈ ਇਹਦੇ ਫਿਰ ਇਹਦੇ ਗਾਂਹ ਹੁਣ ਸੀਮਨ ਕਿਹੜਾ ਲਵਾਤਾ?
ਇਹਦੇ ਸੀਮਨ ਅਸੀਂ ਲਵਾਇਆ ਸੀਗਾ ਆਪਣੇ ਜੀ, ਜਿਹੜਾ ਆਪਣੇ ਆਉਂਦਾ ਨਾ ਨਾਭੇ ਤੋਂ ਸਾਹਣ ਸਰਕਾਰੀ, ਹਾਂ ਉਹ ਕਹਿ ਕੇ ਲਵਾਇਆ।
ਨਾ ਨਾ, ਸਰਕਾਰੀ ਨਾਭੇ ਵਾਲੇ ਸਰਕਾਰੀ ਸੀਮਨ ਦਾ ਲਵਾਇਆ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਇਹਦਾ ਰੇਟ ਕੀ ਤੈਅ ਕੀਤਾ ਵਾ?
ਅਸੀਂ ਰੇਟ ਇਸ ਟਾਈਮ 1.35 ਮੰਗ ਰਹੇ ਹਾਂ ਜੀ।
1.35 ਮੁੱਲ ਤੈਅ ਕੀਤਾ। ਮਾਨਤਾਨ ਇਹਦੇ ਵਿੱਚੋਂ ਜੀ?
ਹਾਂਜੀ, ਮਾਨ ਤਾਨ ਕਰ ਲਾਂਗੇ, ਜੇ ਬੰਦਾ ਹੋਊਗਾ ਵੇਖ ਕੇ ਉਹਦੇ ਨਾਲ, ਜੇ ਮੂੰਹ ਮੱਥੇ ਲੱਗਣ ਵਾਲਾ ਘਰੇ ਸਾਡਾ ਕੋਈ ਹੋਇਆ ਉਸ ਹਿਸਾਬ ਨਾਲ ਦੇ ਦਾਂਗੇ।
ਮਾਨਤਾਨ ਹੋ ਜਾਊਗਾ ਇਹਦੇ ਵਿੱਚ? ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ, ਹਾਂ ਕੱਢ ਲੈਂਦੇ ਜਿੱਧਰ
ਕੱਢੀਏ ਬਾਹਰ ਨੂੰ, ਤੋਰਿਓ ਮਾੜਾ ਇਹਨੂੰ, ਖੋਲਿਓ। ਲੈ ਮਿੱਤਰੋ, ਪਹਿਲਾ ਸੂਆ ਝੋਟੀ ਆ, ਜ਼ਬਰਦਸਤ ਤਿਆਰੀ ਦੇ ਵਿੱਚ ਆ। ਤੁਸੀਂ ਵੇਖੋ ਕਿ ਇਹਨਾਂ ਦੀ ਲੇਵੇ ਨੂੰ ਵੇਖ ਲਓ ਨਾ, ਕਰਮਾਂ ਵਾਲੀ ਕਮਾਲ ਦੀ ਤਿਆਰ ਹੋਈ ਆ, ਲੰਡੇ ਸਾਹਣ ਦੀ ਧੀ ਆ। ਅੱਗੇ ਨਾਭੇ ਦਾ ਸਰਕਾਰੀ ਸੀਮਨ ਲੱਗਿਆ ਹੋਇਆ ਇਹਨੂੰ। ਦੇਖੋ ਤੁਸੀਂ ਪਿੱਠ ਪੂੜਾ, ਖੜਨੀ ਖੁੜਨੀ ਝੋਟੀ ਦੀ ਯਾਰ, ਕਿਆ ਬਾਤ ਹੀ ਆ ਯਾਰ। ਵੇਖੋ ਲੇਵਾ ਵੇਖੋ ਕਿਹਨਾਂ ਦੀ ਮਿੱਤਰੋ, ਕਿਉਂ ਰੂਹ ਨੂੰ ਸਕੂਨ ਦਾ। ਇੱਕ ਥਣ ਗੁਲਾਬੀ ਤੇ ਤਿੰਨ ਕਾਲੇ, ਸੂਲ ਤੇ ਨਿਸ਼ਾਨ, ਪੈਰਾਂ ਦੀ ਵਾਈਟ। ਲੈ ਜੀ ਮੋੜ ਲਿਓ। ਸਿੰਗ ਜਿਹੜੇ ਸਾਰੇ ਕਰੈਕਟਰ ਆ ਨਾ ਨੀਲੀ ਰਾਵੀ ਦੇ ਟੌਪ ਕਲਾਸ ਪੂਰੇ ਕਰਦੀ ਆ ਕੱਟੀ ਮਿੱਤਰੋ। ਬਾਹਲਾ ਨਹੀਂ ਤਾਂ 14-15 ਕਿਲੋ ਦੁੱਧ ਇਹਨੇ ਦੇਣਾ ਪਹਿਲੇ ਸੂਏ ਦੇ ਵਿੱਚ, ਦੇਣਾ ਵੀ ਬਣਦਾ ਕਿਉਂਕਿ ਮੈਂ ਦੀ ਅਗਵਾਈ ਕੁਆਲਿਟੀ ਭਰੀ ਜਾਂਦੀ।
ਇਹਦੀ ਮਾਂ ਦਾ 22 ਲੀਟਰ ਚੋਇਆ ਇਹ, ਇਹਦੀ ਮਾਂ ਦਾ 20 ਲੀਟਰ ਮੈਂ ਚੋਂਦਾ ਰਿਹਾ ਕੱਟੀ ਰਜਾ ਕੇ ਆਹ।
ਹਾਂਜੀ, ਇਹਦੀ ਮਾਂ ਦਾ ਹੈ ਜੀ।
ਹਾਂ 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 ਹਾਂ,
ਠੀਕ ਆ ਬਾਈ, ਫਿਰ ਬੰਨਦੇ ਇੱਥੇ ਬੰਨਦੇ ਬਸ ਜੀ। ਲੈ ਮਿੱਤਰੋ, ਇਹਨੇ ਢਾਂਚਾ ਪਿੱਛੋਂ ਇਹਨੂੰ ਕਰਿਆ ਅੰਕਲ ਮਾੜੀ ਜੀ।
ਕਰ ਦਿੰਨੇ ਕਰਨੇ। ਬਾਕੀ ਇਹਦੇ ਹੁਣ ਆਏ ਮੈਂ ਥੱਲੇ ਬਹਿ ਜਾਣਾ, ਇੰਨੀ ਸੀਲ ਆ, ਆਏਂ ਬਹਾ ਲੈਂਦੀ।
ਅੱਛਾ, ਐਂ ਬਹਾ ਲੈਂਦੀ ਐ। ਠੀਕ ਆ, ਬੈਠੇ ਮਾੜਾ ਜਿਹਾ ਫਿਰ ਐਨੂੰ ਕਰ ਦਿਓ ਮਾੜਾ ਜਿਹਾ। ਲੈ ਆਹ ਚੀਜ਼ ਆ ਜਿਹੜੀ ਮਿੱਤਰੋ ਇਹਦੀ ਕਰਮਾਂ ਵਾਲੀ ਦੀ ਕਿੱਥੇ ਯਾਰ, ਕਿਉਂਕਿ ਪੈਸੇ ਲਾ ਕੇ ਚੀਜ਼ ਵੀ ਨਹੀਂ ਮਿਲਦੀ ਕਈ ਵਾਰੀ।
ਆ ਬੰਦ ਹੀ ਕਰ ਦੇ ਰਿੰਗ ਜੀ। ਆਹ ਦੇਖ ਲਓ ਮਿੱਤਰੋ ਤੁਸੀਂ ਲੇਵਾ ਇੱਕ ਵਾਰੀ ਇਹਦਾ, ਤੇ ਐਂ ਹੀ ਅੰਕਲ ਬਹਿ ਜਾਂਦਾ ਇਹਦੇ ਥੱਲੇ। ਵੇਖੋ ਹੁਣ ਖਰੀ ਕਰਮਾਂ ਵਾਲੀ, ਠੀਕ ਹੈ, ਕਿਉਂਕਿ ਕੁਆਲਿਟੀ ਦਾ ਕੁਆਲਿਟੀ ਆ ਚੀਜ਼ ਦੇ ਵਿੱਚ ਯਾਰ। ਬਣਤਰ ਬਾਡੀ ਦੀ ਝੋਟੀ ਬਹੁਤ ਚੰਗੀ ਆ, ਡਾਢੀ ਜਿਹੜੀ ਪਲੀ ਸਾਂਭੀ ਆ, ਕੱਦ ਬਹੁਤ ਆ, ਬੁੱਤ ਬਹੁਤ ਆ ਝੋਟੀ ਦਾ ਮਿੱਤਰੋ। ਜਿਵੇਂ ਪਹਿਲੇ ਸੂਏ ਦੇ ਹਿਸਾਬ ਨਾਲ 1,35,000 ਰੁਪਈਆ ਰੇਟ ਆ, ਮਾਣ ਤਾਨ ਹੋ ਜੂ। ਅੰਕਲ ਨੰਬਰ ਦਿਆ ਜੇ ਆਪਦਾ ਜੀ।
98551 ਜੀ।
ਜੀ।
96280।
ਇੱਕ ਵਾਰੀ ਹੋਰ ਬੋਲ ਦਿਓ ਜੀ।
98551 ਜੀ।
ਜੀ।
96280।
98551।
ਹਾਂਜੀ।
96280।
ਹਾਂਜੀ।
ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਮਾਲਾ ਕਲਾਂ, ਜ਼ਿਲ੍ਹਾ ਵਾ ਮੋਗਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।